ਸੁਣਨਾ ਚਾਹਣਾ ਹੈ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਰ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਹਥਿਆਰ ਵੀ ਬਰਾਮਦ ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਇੰਚਾਰਜ ਪਥਰਾਲਾ ਅਤੇ ਐਸਐਸਆਰ ਟੀਮ ਦੇ ਇੰਚਾਰਜ ਜੀ ਐਸਈ ਸਤਨਾਮ ਸਿੰਘ ਨੇ ਇਹਨਾਂ ਨੇ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾਰ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਦੇ ਵਿੱਚ ਇੱਕ ਬੈਠਾ ਨੌਜਵਾਨ ਰਾਵਤਾ राम son of ਭੁਖਾਰਾਮ ਇਹਨਾਂਡ ਵਾਲਾ ਪਿੰਡ ਪਾਦਵੀ ਕੋਰਦ ਦਾ ਬਾੜਵੇ ਦੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਸ਼ਕਤ ਨਾਲ ਕਾਬੂ ਕੀਤਾ ਜਿਹਨੇ ਭਜਨ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਰਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ। ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫਆਈਆ ਰਜਿਸਟਰ ਕੀਤੀ ਹੈ। ਐਫਆਈਆ ਨੰਬਰ 99/25 ਅੰਡਰ ਸੈਕਸ਼ਨ 303 2 ਬੀ ਐਨ ਐਸ 317 2 ਬੀ ਐਲ ਐਸ ਤੇ 255459 ਆਰਮਜੈਕਟ ਦੇ ਅਧੀਨ ਥਾਣਾ ਸੰਗਤ ਵਿੱਚ ਇਹਨੂੰ ਫਰਦਰ ਮਾਣੀਓਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਪੁਲਿਸ ਕਮਾਂਡ ਲੈ ਰਹੇ ਹਾਂ। ਤੇ ਕੋਈ ਸਮਾਨ ਲੈ ਕੇ ਜੋ ਵੀ ਅਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ